ਸਾਡੀ ਜਥੇਬੰਦੀ ਆ, ਇਹਦੀ ਲੁਧਿਆਣਾ ਵਿੱਚ ਤਾਂ ਮੀਟਿੰਗ ਰੱਖੀ ਹੈ ਜੀ ਆਪਣਾ ਇੱਕ ਤਰੀਕ ਨੂੰ ਗਿਆਰਾਂ ਤੋਂ ਤਿੰਨ ਵਜੇ ਤੱਕ। ਚਣ ਜੋ ਵੀ ਕਿਸੇ ਪਾਰਟੀ ਦਾ ਜਾਂ ਕੋਈ ਉਮੀਦਵਾਰ ਇਹਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ, ਉੱਥੇ ਪਹੁੰਚਣ। ਸਾਡੇ ਪਹੁੰਚ ਰਹੇ ਅੰਮ੍ਰਿਤਪਾਲ ਦੇ ਪਿਤਾ ਜੀ ਭਾਈ ਤਰਸੇਮ ਸਿੰਘ ਜੀ ਖਾਲਸਾ ਅਤੇ ਐਮਪੀ ਭਾਈ ਸਰਬਜੀਤ ਸਿੰਘ ਜੀ ਖਾਲਸਾ ਕੀ ਹਨ। ਕਈ ਪਿੰਡਾਂ ਦੀਆਂ ਕਮੇਟੀਆਂ ਰਹਿ ਰਹੀਆਂ ਹਨ ਵੀ ਸਾਡੇ ਧਿਆਨ ਵਿੱਚ ਰਹੀ ਹਨ। ਉਹ ਆਪਣੀਆਂ ਪੰਜ ਮੈਂਬਰੀਆਂ, ਦਸ ਮੈਂਬਰ ਜਿੰਨੇ ਵੀ ਲੈ ਕੇ ਜਾ ਸਕਦੇ ਹੋ, ਰਾਹੋਂ ਰੋਡ ਤੇ ਗਹਿਲੇਵਾਲ ਮੋੜ ਤੇ ਪਹੁੰਚੋ।
ਵੱਧ ਬੰਦੇ ਲੈ ਕੇ ਕਾਫਲਿਆਂ ਦੇ ਰੂਪ ਵਿੱਚ ਰਣਧੀਰ ਸਿੰਘ ਨਗਰ ਨੂੰ ਪਹੁੰਚਣ ਜਾਣ ਵਾਸਤੇ ਸਾਡੇ ਨਾਲ ਕਨੈਕਟ ਕਰਨਾ ਅਠਾਨਵੇਂ ਇੱਕ ਸੌ ਪੰਤਾਲੀ ਇਕਿਆਸੀ ਛੇ ਸੌ ਬਾਈ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ। ਤੁਸੀਂ ਜੁੜੇ ਹੋ Desh Duniya ਲਾਈਵ ਚੈਨਲ ਅਤੇ ਅਖਬਾਰ ਦੇ ਨਾਲ। ਸੋ ਮੈਨੂੰ ਬੜੇ ਹੀ ਫਖਰ ਦੇ ਨਾਲ ਕਹਿਣਾ ਪੈ ਰਿਹਾ ਕਿ ਅੱਜ ਸਾਡੇ ਪੰਜਾਬ ਦੇ ਯੋਧੇ ਅਕਾਲੀ ਦਲ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੀ ਟੀਮ ਦੇ, ਜੋ ਕਿ ਭਾਈ ਰਣਧੀਰ ਸਿੰਘ ਨਗਰ ਕਮਿਊਨਿਟੀ ਹਾਲ ਲੁਧਿਆਣਾ ਵਿਖੇ ਸਾਰਾ ਪ੍ਰੋਗਰਾਮ ਹੋ ਰਿਹਾ ਹੈ ਜੀ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ ਖਾਲਸਾ ਅਤੇ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਐਮਪੀ ਫਰੀਦਕੋਟ ਵਾਲੇ ਪਹੁੰਚ ਰਹੇ ਨੇ। ਸੋ ਆਓ ਇਹ ਸਾਰਾ ਪ੍ਰੋਗਰਾਮ ਕਿਵੇਂ ਅਤੇ ਕਿੱਥੋਂ ਆਪਾਂ ਜਾਣਾ ਹੈ, ਰਾਹੋਂ ਰੋਡ ਦੀਆਂ ਸੰਗਤਾਂ ਨੂੰ ਜੋ ਵੀ ਸੰਦੇਸ਼ ਹੈ। ਸੋ ਸਾਡੇ ਨਾਲ ਬੈਠੇ ਨੇ ਜੀ ਸਰਦਾਰ ਕਿਰਪਾਲ ਸਿੰਘ ਜੀ ਕਪੂਰੀ, ਪੰਜ ਮੈਂਬਰੀ ਕਮੇਟੀ। ਸੋ ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜਿਹੜਾ ਆਪਣਾ ਪ੍ਰੋਗਰਾਮ ਹੈ ਜੀ, ਉਹਦੇ ਬਾਰੇ ਚਾਨਣਾ ਪਾਇਓ ਜੀ।
ਇਹ ਹੈ ਜੀ ਇਹਨੂੰ ਵਾਰਿਸ ਪੰਜਾਬ ਦੀ ਜਥੇਬੰਦੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਸਾਡੀ ਜਥੇਬੰਦੀ ਆ, ਇਹਦੀ ਲੁਧਿਆਣਾ ਵਿੱਚ ਤਾਂ ਮੀਟਿੰਗ ਰੱਖੀ ਹੈ ਜੀ ਆਪਣਾ ਇੱਕ ਤਰੀਕ ਨੂੰ ਗਿਆਰਾਂ ਤੋਂ ਤਿੰਨ ਵਜੇ ਤੱਕ ਤੇ ਆਪਣਾ ਭਾਈ ਰਣਧੀਰ ਸਿੰਘ ਨਗਰ ਕੰਪਿਊਟਰੀ ਹਾਲ, ਭਾਈ ਰਣਧੀਰ ਸਿੰਘ ਨਗਰ ਤੇ ਇੱਥੇ ਸੰਗਤਾਂ ਪਹੁੰਚਣ।
ਜੀ। ਜੀ।
ਜੋ ਵੀ ਕਿਸੇ ਪਾਰਟੀ ਦਾ ਜਾਂ ਕੋਈ ਉਮੀਦਵਾਰ ਇਹਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ ਵਿੱਚ, ਉੱਥੇ ਪਹੁੰਚਣ। ਸਾਡੇ ਪਹੁੰਚ ਰਹੇ ਅੰਮ੍ਰਿਤਪਾਲ ਦੇ ਪਿਤਾ ਜੀ ਭਾਈ ਤਰਸੇਮ ਸਿੰਘ ਜੀ ਖਾਲਸਾ ਅਤੇ ਐਮਪੀ ਭਾਈ ਸਰਬਜੀਤ ਸਿੰਘ ਜੀ ਖਾਲਸਾ ਪਹੁੰਚ ਰਹੇ ਹਨ ਅਤੇ ਉਹ ਉਹਨਾਂ ਦੀ ਹਜ਼ੂਰੀ ਦੇ ਵਿੱਚ ਜਿਨ੍ਹਾਂ ਨੇ ਸ਼ਾਮਲ ਹੋਣਾ ਹੈ ਉਹ ਹੋ ਸਕਦੇ ਹਨ। ਬਾਕੀ ਸਾਰੀਆਂ ਆਪਣੀਆਂ ਕਮੇਟੀਆਂ ਬਣ ਚੁੱਕੀਆਂ ਹਨ, ਕਈ ਪਿੰਡਾਂ ਦੀਆਂ ਕਮੇਟੀਆਂ ਰਹਿ ਰਹੀਆਂ ਹਨ ਵੀ ਸਾਡੇ ਧਿਆਨ ਵਿੱਚ ਰਹੀ ਹਨ। ਉਹ ਆਪਣੀਆਂ ਪੰਜ ਮੈਂਬਰੀਆਂ, ਦਸ ਮੈਂਬਰ ਜਿੰਨੇ ਵੀ ਲੈ ਕੇ ਜਾ ਸਕਦੇ ਹੋ, ਰਾਹੋਂ ਰੋਡ ਤੇ ਗਹਿਲੇਵਾਲ ਮੋੜ ਤੇ ਪਹੁੰਚੋ ਅਤੇ ਜਾਂ ਆਪਾਂ ਕਮੇਟੀ ਵਿੱਚ ਸ਼ਾਮਲ ਹੋ ਸਕੀਏ ਅਤੇ ਜੋ ਪੰਜਾਬ ਨਾਲ ਧੱਕੇ ਹੋ ਰਹੇ ਹਨ ਉਹਨਾਂ ਨੂੰ ਧੱਕਿਆਂ ਨੂੰ ਆਪਾਂ ਸਰਕਾਰ ਨਵੀਂ ਬਣਾ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਖਾਲਸਾ ਨੂੰ ਮੁੱਖ ਮੰਤਰੀ ਬਣਾ ਕੇ ਹੱਲ ਕਰ ਸਕੀਏ, ਤਾਂ ਜੋ ਆਪਣੇ ਪੰਜਾਬ ਦਾ ਹੱਲ ਹੋ ਸਕੇ।
ਭਾਈ ਪ੍ਰਿਤਪਾਲ ਸਿੰਘ ਜੀ ਰੌੜ, ਇਹ ਵੀ ਸਾਡੇ ਨਾਲ ਬੈਠੇ ਨੇ ਜੀ। ਸੋ ਆਓ ਇਹ ਵੀ Desh Duniya ਚੈਨਲ ਦੇ ਨਾਲ ਜੁੜੇ ਹਨ। ਕੀ ਕਹਿਣਾ ਚਾਹੋਗੇ ਜੀ? ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Desh Duniya ਚੈਨਲ ਦਾ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਨੂੰ ਬੁਲੰਦੀਆਂ ਤੇ ਲਿਜਾ ਕੇ ਅਕਾਲੀ ਦਲ ਵਾਰਿਸ ਪੰਜਾਬ ਦੀ ਆਵਾਜ਼ ਨੂੰ ਬੁਲੰਦੀਆਂ ਤੇ ਲਿਜਾਣ ਦਾ ਯਤਨ ਕਰ ਰਹੇ ਆ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣ ਲਈ ਆਪਾਂ ਪਹਿਲੀ ਤਰੀਕ ਨੂੰ ਜੋ ਰਣਧੀਰ ਸਿੰਘ ਨਗਰ ਲੁਧਿਆਣਾ ਵਿੱਚ ਵੱਡਾ ਇਕੱਠ ਮੀਟਿੰਗ ਹੋ ਰਹੀ ਆ, ਜਿਹਦੇ ਵਿੱਚ ਹਰ ਬਲਾਕ ਮੈਂਬਰ, ਵਾਰਡ ਮੈਂਬਰ, ਜਿੰਨੇ ਵੀ ਅਹੁਦੇਦਾਰ ਚੁਣੇ ਆ, ਜ਼ਿਲ੍ਹੇ ਦੇ ਕਮੇਟੀਆਂ ਵਾਲੇ ਚੁਣੇ ਆ, ਵੱਧ ਤੋਂ ਵੱਧ ਬੰਦੇ ਲੈ ਕੇ ਕਾਫਲਿਆਂ ਦੇ ਰੂਪ ਵਿੱਚ ਰਣਧੀਰ ਸਿੰਘ ਨਗਰ ਨੂੰ ਪਹੁੰਚਣ ਫਿਰੋਜ਼ਪੁਰ ਰੋਡ ਦੇ ਉੱਤੇ। ਸਾਰੀ ਸੰਗਤ ਨੂੰ ਬੇਨਤੀ ਆ ਵੀ ਆਵਾਜ਼ ਸੁਣ ਕੇ ਕੋਈ ਵੀ ਐਸਾ ਵੀਰ ਘਰ ਨਾ ਬੈਠਾ ਰਹੇ, ਜੇ ਕਿ ਪੰਜਾਬ ਦੀ ਜਵਾਨੀ ਤੇ ਬਰਬਾਦੀ ਨੂੰ ਬਚਾਉਣ ਦੇ ਲਈ ਆਪਾਂ ਵੱਧ ਤੋਂ ਵੱਧ ਅੱਗੇ ਹੋ ਕੇ ਕੰਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਿਤਪਾਲ ਸਿੰਘ ਜੀ, ਆਪਣਾ ਮੋਬਾਈਲ ਨੰਬਰ ਵੀ ਦੇ ਦਿਓ, ਸੰਗਤਾਂ ਦੇ ਵਿੱਚੋਂ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਪੁੱਛਣਾ ਹੋਵੇ ਜਾਣਕਾਰੀ, ਤਾਂ ਨੰਬਰ ਦੱਸ ਦਿਓ।
ਹਾਂਜੀ, ਜਿਨ੍ਹਾਂ ਨੇ ਜਾਣ ਵਾਸਤੇ ਸਾਡੇ ਨਾਲ ਕਨੈਕਟ ਕਰਨਾ, ਅਠਾਨਵੇਂ ਇੱਕ ਸੌ ਪੰਤਾਲੀ ਇਕਿਆਸੀ ਛੇ ਸੌ ਬਾਈ। ਫਿਰ ਦੁਬਾਰਾ ਨੋਟ ਕਰ ਲਓ, ਅਠਾਨਵੇਂ ਇੱਕ ਸੌ ਪੰਤਾਲੀ ਤੇ ਇਕਿਆਸੀ ਛੇ ਸੌ ਬਾਈ। ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਇੱਕ ਸੱਦਾ ਦਿੱਤਾ ਜਾ ਰਿਹਾ ਹੈ ਕਿ ਗਹਿਲੇਵਾਲ ਮੋੜ ਤੇ ਪਹੁੰਚਣਾ ਸਾਢੇ ਨੌਂ ਵਜੇ ਅਤੇ ਸਾਢੇ ਨੌਂ ਵਜੇ ਤੋਂ ਇੱਥੋਂ ਚੱਲ ਕੇ ਰੈਲੀ ਦੇ ਰੂਪ ਦੇ ਵਿੱਚ ਭਾਈ ਰਣਧੀਰ ਸਿੰਘ ਨਗਰ ਕਮਿਊਨਿਟੀ ਹਾਲ ਦੇ ਵਿੱਚ ਵੱਡੀ ਸਾਰੀ ਮੀਟਿੰਗ ਰੱਖੀ ਗਈ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ ਖਾਲਸਾ ਅਤੇ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਐਮਪੀ ਫਰੀਦਕੋਟ ਵਾਲੇ ਉੱਥੇ ਆ ਰਹੇ ਨੇ, ਉਹਨਾਂ ਦੇ ਅਨਮੋਲ ਬਚਨ ਤੁਸੀਂ ਸਰਵਣ ਕਰਨੇ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਪੱਤਰਕਾਰ ਕਾਬਲ ਸਿੰਘ ਰਾਠੌਰ, ਤੁਸੀਂ ਜੁੜੇ ਸੀ ਦੇਸ਼ ਦੁਨੀਆ ਚੈਨਲ ਅਤੇ ਅਖਬਾਰ ਦੇ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।